ਪੰਚਾਇਤੀ ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਦੋ ਨੌਜਵਾਨਾਂ ਵੱਲੋਂ ਅੰਮ੍ਰਿਤਸਰ ਦੇ ਸਰਹੱਦੀ ਪਿੰਡ ਗਾਲਬ ਵਿੱਚ ਬੀਤੀ ਸ਼ਾਮ ਸਾਬਕਾ ਫੌਜੀ ਦਾ ਕੁੱਟ-ਕੁੱਟ ਕੇ ਕਤਲ ਕਰ ਦਿੱਤਾ ਗਿਆ। ਮੌਕੇ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਗਾਲਬ ਵਿੱਚ ਕਣਕ ਦੀ ਰਹਿੰਦ ਖੂੰਹਦ ਨੂੰ ਅੱਗ ਲੱਗੀ ਹੋਈ ਸੀ, ਜਿਸ ਨੂੰ ਕਾਫੀ ਲੋਕਾਂ ਨੇ ਬੁਝਾ ਵੀ ਰਹੇ ਸਨ। ਇਸੇ ਦੌਰਾਨ ਦੋ ਨੌਜਵਾਨਾਂ ਪ੍ਰਦੀਪ ਸਿੰਘ ਤੇ ਅਰਸ਼ਦੀਪ ਸਿੰਘ ਵੱਲੋਂ ਪੰਚਾਇਤੀ ਚੋਣਾਂ ਦੀ ਰੰਜਿਸ਼ ਦੇ ਚੱਲਦਿਆਂ ਉੱਥੇ ਮੌਜੂਦਾ ਸਾਬਕਾ ਫੌਜੀ ਰਘਬੀਰ ਸਿੰਘ ਦੀ ਕਾਫੀ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਰਘਬੀਰ ਸਿੰਘ ਨੂੰ ਅਜਨਾਲਾ ਦੇ ਇੱਕ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ। ਥਾਣਾ ਰਾਮਦਾਸ ਦੀ ਪੁਲਿਸ ਵੱਲੋਂ ਦੋਵਾਂ ਨੌਜਵਾਨਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਮੋਹਾਲੀ ਦੇ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ ਤੇ ਅੰਮ੍ਰਿਤਸਰ ਦੇ ਰਾਜਾ ਸਾਂਸੀ ਹਵਾਈ ਅੱਡੇ ਤੋਂ ਸਿਵਲ ਉਡਾਣਾਂ ਸ਼ੁਰੂ ਕਰ ਦਿੱਤੀਆਂ ਗਈਆਂ। ਪ੍ਰਾਪਤ ਜਾਣਕਾਰੀ ਅਨੁਸਾਰ ਯੁੱਧ ਦੇ ਹਾਲਾਤ ਨੂੰ ਧਿਆਨ ਵਿੱਚ ਰੱਖਦੇ ਹੋਏ ਬੀਤੀ ਸੱਤ ਮਈ ਤੋਂ ਇਹਨਾਂ ਹਵਾਈ ਅੱਡਿਆਂ ਨੂੰ ਬੰਦ ਕਰ ਦਿੱਤਾ ਗਿਆ ਸੀ। ਡੀਸੀ ਮੋਹਾਲੀ ਵੱਲੋਂ ਜਾਰੀ ਜਾਣਕਾਰੀ ਅਨੁਸਾਰ ਅੱਜ ਚੰਡੀਗੜ੍ਹ ਅੰਤਰਰਾਸ਼ਟਰੀ ਏਅਰਪੋਰਟ ਲਿਮਟਿਡ ਦੇ ਸੀਈਓ ਨੇ ਹਵਾਈ ਅੱਡਾ ਤੋਂ ਉਡਾਣਾਂ ਮੁੜ ਬਹਾਲ ਕੀਤੇ ਜਾਣ ਦੀ ਪੁਸ਼ਟੀ ਕੀਤੀ ਹੈ। ਇਸ ਸੰਬੰਧੀ ਏਅਰਪੋਰਟ ਅਥਾਰਟੀ ਆਫ ਇੰਡੀਆ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਕਿਹਾ ਕਿ ਇਹ ਸੂਚਿਤ ਕੀਤਾ ਜਾਂਦਾ ਹੈ ਕਿ ਬੱਤੀ ਹਵਾਈ ਅੱਡੇ ਜੋ ਪੰਦਰਾਂ ਮਈ ਦੋ ਹਜ਼ਾਰ ਪੱਚੀ ਨੂੰ ਪੰਜ ਵੱਜ ਕੇ ਉਨੱਤੀ ਮਿੰਟ ਤੇ ਸਿਵਲ ਜਹਾਜ਼ਾਂ ਦੇ ਸੰਚਾਲਨ ਲਈ ਅਸਥਾਈ ਤੌਰ ਤੇ ਬੰਦ ਸਨ, ਹੁਣ ਤੁਰੰਤ ਪ੍ਰਭਾਵ ਨਾਲ ਸਿਵਲ ਜਹਾਜ਼ਾਂ ਦੇ ਸੰਚਾਲਨ ਲਈ ਉਪਲਬਧ ਹਨ। ਯਾਤਰੀਆਂ ਨੂੰ ਵੀ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਉਹ ਏਅਰਲਾਈਨਾਂ ਨਾਲ ਸਿੱਧੇ ਤੌਰ ਤੇ ਉਡਾਨ ਦੀ ਸਥਿਤੀ ਦੀ ਜਾਂਚ ਕਰਨ ਅਤੇ ਨਿਯਮਿਤ ਅਪਡੇਟਸ ਲਈ ਏਅਰਲਾਈਨਾਂ ਦੀਆਂ ਵੈਬਸਾਈਟਾਂ ਦੀ ਨਿਗਰਾਨੀ ਕਰਨ। ਸਿੱਖਾਂ ਦੇ ਤੀਜੇ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਪ੍ਰਕਾਸ਼ ਦਿਹਾੜੇ ਮੌਕੇ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੀਆਂ, ਜਿੱਥੇ ਉਹਨਾਂ ਵੱਲੋਂ ਗੁਰੂ ਘਰ ਮੱਥਾ ਟੇਕ ਕੇ ਹਾਜ਼ਰੀਆਂ ਭਰੀਆਂ ਗਈਆਂ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਗਈਆਂ। ਇਸ ਮੌਕੇ ਸੰਗਤਾਂ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਦੇਸੀ ਘਿਓ ਦੇ ਦੀਵੇ ਜਗਾ ਸੁੰਦਰ ਦੀਪਮਾਲਾ ਕੀਤੀ ਗਈ ਤੇ ਭਾਰੀ ਮੀਂਹ ਹੋਣ ਦੇ ਬਾਵਜੂਦ ਵੀ ਸੰਗਤਾਂ ਗੁਰੂ ਘਰ ਵਿੱਚ ਵੀ ਦੀਪਮਾਲਾ ਕਰਨ ਦੇ ਲਈ ਪੁੱਜੀਆਂ ਹੋਈਆਂ ਸਨ।
ਹਾਂਜੀ, ਨਾਮ ਦੱਸ ਕੇ ਅੱਜ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਪ੍ਰਕਾਸ਼ ਪੁਰਬ ਮਨਾਉਣ ਲਈ ਪਹੁੰਚੇ।
ਦਾਸ ਦਾ ਨਾਮ ਭਾਈ ਸੁਖਜੀਤ ਸਿੰਘ ਜੀ ਖਾਲਸਾ, ਕਵੀਸ਼ਰੀ ਜਥਾ ਅੰਮ੍ਰਿਤਸਰ ਸਾਹਿਬ ਵਾਲੇ। ਸਤਿਗੁਰੂ ਦੀ ਕਿਰਪਾ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤਾਂ ਵੱਲੋਂ ਮੀਂਹ ਦੇ ਹੋਣ ਕਾਰਨ ਦੇ ਬਾਵਜੂਦ ਵੀ ਸੰਗਤਾਂ ਨੇ ਆਣ ਕੇ ਗੁਰੂ ਸਾਹਿਬ ਜੀ ਦੇ ਘਰ ਆਣ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦੀਪਮਾਲਾ ਕੀਤੀ ਔਰ ਗੁਰੂ ਸਾਹਿਬ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਅੰਮ੍ਰਿਤ ਛਕੋ ਸਿੱਖ ਸਜੋ, ਗੁਰੂ ਕੇ ਲੜ ਲੱਗੋ, ਨਸ਼ਿਆਂ ਦੂਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਕੀ ਨਾਮ ਹੈ ਤੁਹਾਡਾ ਜੀ?
ਹਰਜਿੰਦਰ ਸਿੰਘ ਜੀ।
ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਮੈਂ ਪ੍ਰਕਾਸ਼ ਪੁਰਬ ਤੇ ਮੈਂ ਸਾਰੀ ਦੁਨੀਆ ਦੇ ਜਗਤ ਨੂੰ, ਸਾਰੀ ਕਾਇਨਾਤ ਨੂੰ ਉਹਨਾਂ ਨੇ ਮਨੁੱਖਤਾ ਦੇ ਭਲਾ ਵਾਸਤੇ ਗੁਰੂ ਅਮਰਦਾਸ ਜੀ ਨੇ ਸਾਨੂੰ ਬਾਣੀ 'ਚ ਜਾਂ ਉਸ ਤਰ੍ਹਾਂ ਵੀ ਸਾਨੂੰ ਸਿੱਖਿਆ ਦਿੱਤੀ। ਮੈਂ ਸਾਰੀ ਦੁਨੀਆ ਸਾਰੀ ਦੁਨੀਆ ਨੂੰ ਵਧਾਈ ਦਿੰਦਾ, ਕਿਉਂਕਿ ਸਿੱਖ ਗੁਰੂ ਜਿਹੜੇ ਆ ਜਾਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ, ਇਹ ਸਾਰੀ ਕਾਇਨਾਤ ਦੇ ਵਿੱਚ ਸਾਰੀ ਦਾ ਹੀ ਕੋਈ ਨੂੰ ਹੀ ਸੰਬੋਧਨ ਕਰਕੇ ਆ ਕਿ ਜੋ ਵੀ ਮਨੁੱਖਤਾ ਵਿੱਚ ਦੁਨੀਆ ਦੇ ਵਿੱਚ ਹੈਗਾ, ਉਹਨੂੰ ਜਿਹੜਾ ਸੰਬੋਧਿਤ ਕਰਕੇ ਉਹਨਾਂ ਨੇ ਬਾਣੀ ਲਿਖੀ ਆ। ਔਰ ਗੁਰੂ ਅਮਰਦਾਸ ਜੀ ਨੇ ਸਾਨੂੰ ਦੇਖੋ, ਪਹਿਲੇ ਸੰਗਤ ਪਾਛੇ ਪੰਗਤ, ਸਾਨੂੰ ਜਿਹੜਾ ਵਾ ਤੇ ਪਹਿਲਾਂ ਸੰਗਤ ਕਰੋ, ਫਿਰ ਉਸ ਤੋਂ ਬਾਅਦ ਲੰਗਰ ਛਕੋ। ਇਹ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅੰਗਦ ਦੇਵ ਜੀ ਸਾਡੇ ਜ਼ਿਲ੍ਹੇ ਨਾਲ ਹੀ ਸੰਬੰਧਿਤ ਹਨ। ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਅਤੇ ਇੱਥੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਦੇ ਵਿੱਚ ਗੁਰੂਆਂ ਦਾ ਬਹੁਤ ਯੋਗਦਾਨ ਹੈ। ਸਾਨੂੰ ਬਹੁਤ ਹੀ ਖੁਸ਼ੀ ਆ ਕਿ ਅਸੀਂ ਗੁਰੂ ਨਗਰੀ ਵਿੱਚ ਪੈਦਾ ਹੋਏ ਹਾਂ।
ਦੀਪਮਾਲਾ ਹੋਈ ਹੈ, ਕਿੰਨੀ ਖੁਸ਼ੀ ਹੋਈ ਹੈ ਕਿ ਹਰ
ਦੀਪਮਾਲਾ ਵੇਖੋ ਜੀ, ਇੱਕ ਇਹ ਹਰਿਮੰਦਰ ਸਾਹਿਬ ਗੋਲਡਨ ਟੈਂਪਲ ਜਿਹੜਾ ਵਾ, ਇਹ ਸਾਰੀ ਦੁਨੀਆ ਦੇ ਵਿੱਚ ਕੋਈ ਵੀ ਸੈਲਾਨੀ ਜਿਹੜਾ ਦੁਨੀਆ ਤੋਂ ਕਿਤੋਂ ਵੀ ਆਉਂਦਾ, ਉਹਦੀ ਤਮੰਨਾ ਹੁੰਦੀ, ਭਾਵੇਂ ਕਿਸੇ ਵੀ ਧਰਮ ਨਾਲ ਬਿਲੋਂਗ ਕਰਦਾ ਵਾ, ਉਹ ਇੱਥੋਂ ਜ਼ਰੂਰ ਹੋ ਕੇ ਜਾਂਦਾ। ਅਤੇ ਉਹ ਇੱਥੋਂ ਦਰਬਾਰ ਸਾਹਿਬ 'ਚੋਂ, ਹਰਿਮੰਦਰ ਸਾਹਿਬ 'ਚੋਂ ਜਿਹੜਾ ਵਾ ਉਹ ਨਤਮਸਤਕ ਹੋ ਕੇ ਜਾਂਦਾ। ਤੇ ਹੋਰ ਸਵਾਲ ਪੁੱਛ।
ਬਿਲਕੁਲ ਜੀ, ਆ ਤੇ ਆਪਣਾ ਅੱਜ ਬੱਚਿਆਂ ਪਰਿਵਾਰ ਸਮੇਤ ਪਹੁੰਚੋ, ਕੀ ਲੱਗਦਾ ਕਿ ਬੱਚਿਆਂ ਨੂੰ ਵੀ ਇਤਿਹਾਸ ਨਾਲ ਜੋੜੋ?
ਹਾਂਜੀ, ਅੱਜ ਵੇਖੋ, ਇਹ ਹਰ ਗੁਰੂ ਪੁਰਬ ਦੇ ਜਿੰਨੇ ਵੀ ਗੁਰੂਆਂ ਦੇ ਗੁਰਪੁਰਬ ਆਉਂਦੇ ਆ, ਹਰਿਮੰਦਰ ਸਾਹਿਬ ਵਿੱਚ ਦੀਪਮਾਲਾ ਕੀਤੀ ਜਾਂਦੀ ਆ ਔਰ ਹਰ ਗੁਰੂ, ਹਾਂਜੀ, ਹਾਂ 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 ਸਾਰੇ ਪਰਿਵਾਰ ਸਮੇਤ ਆਏ ਆ ਅਸੀਂ ਜੀ, ਅਤੇ ਪਰਮਾਤਮਾ ਨੇ ਕਿਰਪਾ ਕੀਤੀ ਆ।
ਪਰਿਵਾਰ ਸਮੇਤ ਆਉਣਾ ਚਾਹੀਦਾ, ਪਰਿਵਾਰ ਸਮੇਤ ਆਉਣਾ ਚਾਹੀਦਾ।
ਅਸੀਂ ਅੱਜ ਸ਼ੁਕਰਾਨਾ ਕਰਨ ਆਏ ਹਾਂ। ਅਸੀਂ ਨਵੀਂ ਗੱਡੀ ਲਈ ਸੀਗੀ ਅਤੇ ਉਹ ਉਹਦਾ ਸ਼ੁਕਰਾਨਾ ਕਰਨ ਆਏ ਹਾਂ, ਉਹਦਾ ਮਹਾਰਾਜ ਦਾ ਆਸਰਾ ਲੈ ਕੇ, ਕਿਉਂਕਿ ਉਹਦੀਆਂ ਦਾਤਾਂ ਬਖਸ਼ੀਆਂ। ਅਤੇ ਮੈਂ ਇਹੋ ਕਹੂੰਗਾ ਜੋ ਸਾਡੇ ਗੁਰੂਆਂ ਨੇ ਕਿਹਾ ਕਿ ਸਰਬੱਤ ਦਾ ਭਲਾ ਮੰਗੋ। ਜਿਹੜਾ ਵੀ ਸਾਡੇ ਲਾਗੇ ਜੰਗ ਲੱਗਾ ਸੀ, ਉਹ ਬੜੀ ਚੰਗੀ ਗੱਲ ਹੋਈ ਆ, ਸੀਜ਼ ਫਾਇਰ ਹੋ ਗਏ ਆ, ਕਿਉਂਕਿ ਅਸੀਂ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਬਿਪਤਾ ਆਈਆਂ, ਸਾਡੇ ਪੰਜਾਬੀਆਂ ਨੇ ਝੱਲੀਆਂ, ਭਾਵੇਂ ਕੋਈ ਸੰਤਾਲੀ ਦਾ ਸੀਗਾ, ਭਾਵੇਂ ਪੈਂਹਠ ਦੀ ਜੰਗ ਸੀ, ਭਾਵੇਂ ਇਕਹੱਤਰ ਦੀ ਜੰਗ ਸੀ, ਔਰ ਚੁਰਾਸੀ ਵੀ ਅਸੀਂ ਇੱਥੇ ਵੇਖਿਆ। ਔਰ ਪੰਜਾਬੀਆਂ ਨੇ ਅਸੀਂ ਸਾਰੀਆਂ ਮੁਸੀਬਤਾਂ ਝੱਲੀਆਂ। ਇੱਥੇ ਉਹੀ ਰਹਿ ਸਕਿਆ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰ ਸਕੇ। ਔਰ ਸਾਡੇ ਗੁਰੂਆਂ ਨੇ ਸਾਨੂੰ ਸਰਬੱਤ ਦਾ ਭਲਾ ਮੰਗਣ ਲਈ ਕਿਹਾ। ਇਹ।
ਅਸੀਂ ਮੈਂ ਮੈਂ ਇਸ ਲਈ ਬੇਨਤੀ ਕਰਦਾ ਕਿ ਕਿਸੇ ਵੀ ਮਨੁੱਖ ਦਾ ਬੁਰਾ ਨਹੀਂ ਤੱਕਣਾ ਚਾਹੀਦਾ। ਜਦੋਂ ਅਸੀਂ ਬੁਰਾ ਸੋਚਦੇ ਹਾਂ ਤੇ ਖੁਦ ਦਾ ਆਪਣਾ ਬੁਰਾ ਹੁੰਦਾ। ਸਾਨੂੰ ਗੁਰਬਾਣੀ ਚੋਂ ਸੇਧ ਲੈਣੀ ਚਾਹੀਦੀ ਆ, ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈਣੀ ਚਾਹੀਦੀ ਆ। ਸਾਡੇ ਗੁਰੂਆਂ ਨੇ ਸਾਨੂੰ ਬਾਣੀ ਵਿੱਚ ਕੀ ਦੱਸਿਆ? ਉਹਨਾਂ ਨੇ ਸਾਨੂੰ ਬਹੁਤ ਹੀ ਸਪਸ਼ਟ ਸਾਨੂੰ ਬਾਣੀ ਦੇ ਵਿੱਚ ਜੀਵਨ ਦਾ ਹਰ ਢੰਗ, ਜੀਵਨ ਦੀ ਹਰ ਇੱਕ ਤਰੀਕਾ, ਜੀਵਨ 'ਚ ਪਰਮਾਤਮਾ ਨੂੰ ਪ੍ਰਾਪਤੀ, ਮਨੁੱਖਤਾ ਦੀ ਸੇਵਾ ਵਾਸਤੇ ਸਾਰਾ ਹੀ ਉਹਨਾਂ ਕਰਮ ਕਰਨ ਲਈ ਜੋ ਵੀ ਆ ਸਾਨੂੰ ਸਿੱਖਿਆ ਦਿੱਤੀ। ਅਸੀਂ ਉਹਨਾਂ ਦਾ ਕੋਟ ਕੋਟ ਸਾਡੇ ਗੁਰੂਆਂ ਦਾ, ਉਹਨਾਂ ਦਾ ਅੱਜ ਦੇ ਸ਼ੁਭ ਦਿਹਾੜੇ ਤੇ ਮੈਂ ਉਹਨਾਂ ਦਾ ਸ਼ੁਕਰਾਨਾ ਕਰਦਾ, ਉਹਨਾਂ ਦਾ ਗੁਰਪੁਰਬ ਗੁਰੂ ਅਮਰਦਾਸ ਜੀ ਮਹਾਰਾਜ ਦਾ, ਤੇ ਸਾਰੀ ਸੰਗਤ ਨੂੰ ਵਧਾਈ ਦੁਨੀਆ ਨੂੰ ਦੇਣਾ।
ਅੰਮ੍ਰਿਤਸਰ ਵਿੱਚ ਵਿਸਾਖੀ ਦੇ ਨਜ਼ਦੀਕ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਪਰ ਰਾਤ ਦੇ ਸਮੇਂ ਸਲੂਨ ਦੇ ਕੰਮ ਤੇ ਜਾ ਰਹੇ ਲਵਪ੍ਰੀਤ ਸਿੰਘ ਨਾਮਕ ਨੌਜਵਾਨ ਦਾ ਕੁਝ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਇਸ ਮਾਮਲੇ ਵਿੱਚ ਲਗਾਤਾਰ ਹੀ ਪਰਿਵਾਰ ਵੱਲੋਂ ਪੁਲਿਸ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਸੀ। ਉੱਥੇ ਹੀ ਦੂਜੇ ਪਾਸੇ ਹੁਣ ਸਦਰ ਥਾਣਾ ਦੀ ਪੁਲਿਸ ਨੇ ਇਸ ਮਾਮਲੇ 'ਚ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ।
ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਹਦਾਇਤਾਂ ਅਨੁਸਾਰ ਇੱਕ ਪੀਐਸ ਸਦਰ ਨੇ under the leadership of Shri Harinder Singh S H O ਤੇ ਏਐਸਪੀ ਨਾਰਥ ਸ਼੍ਰੀ ਰਿਸ਼ਭ ਭੋਲਾ ਜੀ, ਇਹਨਾਂ ਨੇ ਇੱਕ murder trace murder case ਇੱਕ ਟ੍ਰੇਸ ਕੀਤਾ ਹੈ, ਜਿਹੜਾ ਕਿ ਐਫ ਆਈ ਆਰ ਨੰਬਰ ਅਠਤਾਲੀ ਹੈ, ਡੇਟਡ ਤੇਰਾਂ ਚਾਰ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ, ਇਕਾਹਠ ਦੋ, ਤਿੰਨ ਸੌ ਦੋ ਸੌ ਤਰਵੰਜਾ ਅੱਠ, ਇੱਕ ਸੌ ਨੱਬੇ, ਇਕਾਨਵੇਂ ਤਿੰਨ ਬੀਐਨਐਸ ਤੇ ਆਰਮਜ਼ ਐਕਟ ਤਹਿਤ। ਇਹਦੇ ਚ ਲੋਕਲ ਪੁਲਿਸ ਨੇ ਤਿੰਨ ਬੰਦੇ ਅਰੈਸਟ ਕੀਤੇ ਹੈ, ਅਮਰਪ੍ਰੀਤ ਸਿੰਘ ਅਲਾਇਸ ਬਬਲੂ, ਆਕਾਸ਼ਦੀਪ ਸਿੰਘ ਅਲਾਇਸ ਕੱਸੀ ਤੇ ਸ਼ੇਰਾ ਸਨ of ਜਨਕ ਰਾਜ। ਇਹਨਾਂ ਨੇ ਬੇਸਿਕਲੀ ਬਾਰਾਂ ਤਰੀਕ ਬਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇੱਕ ਮਰਡਰ ਕੀਤਾ ਸੀਗਾ ਰਾਤ ਦੇ ਗਿਆਰਾਂ ਵਜੇ ਲਾਗੇ ਤਾਗੇ। ਉਹ ਡਿਸੀਜ਼ਡ ਦਾ ਨਾਮ ਹੈ ਅਰਨਬ ਸਿੰਘ ਅਲਾਇਸ ਲਵ। ਇਹ ਬੇਸਿਕਲੀ ਜਿਹੜਾ ਲਵ ਹੈ, ਉਹਦਾ ਤੇ ਹਰਸ਼ਵੀਰ ਦਾ ਤਕਰੀਬਨ ਇੱਕ ਅਪ੍ਰੈਲ ਦੇ ਲਾਗੇ ਤਾਗੇ ਝਗੜਾ ਹੋਇਆ ਸੀ ਤੇ ਹਰਸ਼ਪ੍ਰੀਤ ਨੇ ਆਪਣੇ ਚਾਚੇ ਨੂੰ, ਬਬਲੂ ਨੂੰ ਇਸ ਝਗੜੇ ਬਾਰੇ ਦੱਸਿਆ ਤੇ ਜਿਹੜਾ ਬਬਲੂ ਹੈ, ਉਹਨੇ ਆਪਣੇ ਯਾਰ ਦੋਸਤ ਇਕੱਠੇ ਕੀਤੇ, ਉਹਦੇ ਮਗਰ ਲੱਗਿਆ ਜਿਹੜਾ ਡਿਸੀਜ਼ਡ ਹੈ ਲਵ। ਤੇ ਜਦੋਂ ਉਹਦੇ ਮਗਰ ਲੱਗਿਆ, ਇਹਨਾਂ ਨੇ ਬਾਰਾਂ ਤਰੀਕ ਨੂੰ ਰੈਕੀ ਰੁਕੀ ਕੀਤੀ ਪ੍ਰੋਪਰ ਤੇ ਜਦੋਂ ਰੈਕੀ ਕਰਨ ਤੋਂ ਬਾਅਦ ਦਿਨੇ ਇਹਨਾਂ ਨੇ ਰੈਕੀ ਕੀਤੀ ਤੇ ਰਾਤੀ ਗਿਆਰਾਂ ਵਜੇ ਇਹਨੂੰ ਲਵ ਨੂੰ ਇਹਨਾਂ ਨੇ ਗੋਲੀਆਂ ਮਾਰ ਕੇ ਇਹਦਾ ਕਤਲ ਕਰਤਾ। ਤੇ ਜਿਵੇਂ ਹੀ ਲੋਕਲ ਪੁਲਿਸ ਨੂੰ ਪਤਾ ਚੱਲਿਆ ਤੇ ਸ਼੍ਰੀ ਰਿਸ਼ਭ ਭੋਲਾ ਜੀ ਨੇ ਟੀਮਸ ਬਣਾਈ ਤੇ ਵੱਖ-ਵੱਖ ਥਾਵਾਂ ਤੇ ਭੇਜੀਆਂ ਤੇ ਉਹਦੇ ਵਿੱਚ ਸਾਨੂੰ ਆਪਣਾ ਮਰਡਰ ਤਿੰਨ ਦੋਸ਼ੀ ਅਸੀਂ ਅਰੈਸਟ ਕੀਤੇ ਹੈ। ਤੇ ਜਿਹੜੇ ਇਹ ਤਿੰਨ ਦੋਸ਼ੀ ਨੇ, ਇਹ ਬੇਸਿਕਲੀ ਇਹ ਆਪਸ ਵਿੱਚ ਇੱਕ ਦੂਸਰੇ ਨੂੰ ਜਾਣਨ ਵਾਲੇ ਹੈਗੇ ਹੈ ਤੇ ਜਿਹੜਾ ਕੱਸੀ ਹੈ, ਇਹਦੇ ਕੋਲੋਂ ਸਾਨੂੰ ਮੋਟਰਸਾਈਕਲ ਮਿਲਿਆ ਤੇ ਜਿਹੜਾ ਸ਼ੇਰਾ ਹੈ, ਇਹਦੇ ਕੋਲੋਂ ਸਾਨੂੰ ਇੱਕ ਪੁਆਇੰਟ ਤੀਹ ਬੋਰ ਦੀ ਪਿਸਟਲ ਦੀ ਰਿਕਵਰੀ ਹੋਈ ਹੈ, ਜਿਹੜੀ ਕਿ ਨਾਨ ਲਾਇਸੈਂਸਡ ਹੈ ਤੇ ਦੇਸੀ ਪਿਸਟਲ ਹੈ। ਉਮਰ ਇਹਨਾਂ ਦੀ ਬੇਸਿਕਲੀ ਸਤਾਈ ਅਠਾਈ ਸਾਲ ਦੇ ਲਾਗੇ ਤਾਗੇ ਉਮਰ ਹੈਗੀ ਹੈ ਤੇ ਜਿਹੜੇ ਅਕਿਊਜ਼ ਨੇ, ਇਹਨਾਂ ਤੇ ਕੋਈ ਪਰਚਾ ਨਹੀਂ ਹੈਗਾ। ਜਿਹੜਾ ਡਿਸੀਜ਼ਡ ਹੈ, ਉਹਦੇ ਤੇ ਕੋਈ ਸਨੈਚਿੰਗ ਦੇ ਪਰਚੇ ਤੇ ਇਹਦੇ ਆਪਣਾ ਤਿੰਨ ਸੌ ਸੱਤ ਦਾ ਵੀ ਪਰਚਾ ਦੋ ਹਜ਼ਾਰ ਉੱਨੀ ਦਾ ਚੱਲ ਰਿਹਾ ਸੀਗਾ ਤੇ ਇਹਨਾਂ ਦੀ ਮਾੜੀ ਮੋਟੀ ਲਾਗ ਡਾਟ ਆਪਸ ਵਿੱਚ ਸੀਗੀ, ਪਰ ਜਦੋਂ ਹਰਸ਼ਵੀਰ ਨਾਲ ਲੜਾਈ ਹੋਈ ਇਹਦੀ ਅਰਨਬ ਦੀ, ਉਸ ਤੋਂ ਬਾਅਦ ਥੋੜੇ ਜ਼ਿਆਦਾ ਐਕਟੀਵੇਟ ਹੋ ਗਏ ਬਬਲੂ ਹੋਣੀ ਤੇ ਇਹਨਾਂ ਨੇ ਅਟੈਕ ਕੀਤਾ ਤੇ ਗੋਲੀ ਮਾਰ ਕੇ ਇਹਦਾ ਕਤਲ ਕੀਤਾ। ਤੇ ਹੋਰ ਵੀ ਛੇ ਸੱਤ ਲੋਕ ਹੈਗੇ ਆ ਜਿਹਨੇ ਪਨਾਹ ਵੀ ਦਿੱਤੀ ਹੈ ਤੇ ਬਾਕੀ ਵੀ ਛੇ ਲੋਕ ਹੈਗੇ ਆ ਜਿਹੜੇ ਹੋਰ ਵੀ ਇਨਵੋਲਵ ਸੀਗੇ। ਤੇ ਜਿਵੇਂ ਹੀ ਸਾਨੂੰ ਅਸੀਂ ਉਹਨਾਂ ਲਈ ਵੀ ਉਹਨਾਂ ਨੂੰ ਫੜਨ ਲਈ ਵੀ ਟੀਮਸ ਟੂਮਸ ਬਣਾਈਆਂ ਤੇ ਜਿਵੇਂ ਪਤਾ ਚੱਲੂਗਾ ਉਵੇਂ ਹੀ ਅਸੀਂ, ਜਿਵੇਂ ਫੜੇ ਜਾਣਗੇ ਉਵੇਂ ਹੀ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ।
ਸਰ, ਮੇਜਰ ਕਾਰਨ ਕੀ ਰਿਹਾ? ਕਿਉਂਕਿ ਪੰਜ ਗੋਲੀਆਂ ਮਾਰੀਆਂ ਗਈਆਂ।
ਹਾਂਜੀ, ਇਹਨਾਂ ਦਾ ਕਾਰਨ ਇਹ ਲੜਾਈ ਸੀਗੀ ਜੀ, ਜਿਹੜੀ ਹਰਸ਼ਵੀਰ ਤੇ ਇਹਦੀ ਲਵ ਦੀ ਹੋਈ ਸੀਗੀ ਜੀ।
ਤੇ ਕੋਈ ਹੈਰੋਇਨ ਨੂੰ ਲੈ ਕੇ ਵੀ ਝਗੜਾ ਸੀ, ਚਿੱਟੇ ਦੀ ਅਹ, ਵਿਕਰੀ ਨੂੰ ਲੈ ਕੇ?
ਚਿੱਟੇ ਦਾ ਹਾਲੇ ਕੁਛ ਐਸਾ ਸਾਹਮਣੇ ਨਹੀਂ ਆਇਆ, ਪਰ ਇਹਨਾਂ ਦੀ ਲੜਾਈ ਝਗੜਾ ਵਿੱਚ ਵਿੱਚ ਮੇਨ ਲੜਾਈ ਆ ਸੀ, ਪਰ ਵਿੱਚ ਵਿੱਚ ਵੀ ਇਹਨਾਂ ਦੀ ਨੋਕ ਝੋਕ ਚੱਲਦੀ ਰਹਿੰਦੀ ਸੀਗੀ ਜੀ।
ਕਿਸ ਗੱਲ ਤੋਂ ਰੋਕ ਟੋਕ ਚੱਲਦੀ ਰਹਿੰਦੀ ਸੀ?
ਇਹਨਾਂ ਦੇ ਜਿਵੇਂ ਗਰੁੱਪਸ ਬਣੇ ਹੁੰਦੇ ਆ ਆਪਣਾ ਮਹੱਲੇ 'ਚ, ਪੰਜ ਸੱਤ ਜਣੇ ਇੱਕ ਇੱਕ ਗਰੁੱਪ ਇੱਕ ਬੰਦੇ ਦੇ ਪਾਸੇ ਹੁੰਦੇ, ਪੰਜ ਸੱਤ ਜਣੇ ਦੂਸਰੇ ਬੰਦੇ ਦੇ ਪਾਸੇ ਹੁੰਦੇ ਆ। ਐਵੇਂ ਮਾੜੀ ਮੋਟੀ ਲੜਾਈ ਜਿਵੇਂ ਗਲੀ ਮਹੱਲਿਆਂ ਚੱਲਦੀ ਹੈ ਉਹਦੇ ਉਹ।
ਇਲਾਕੇ ਵਿੱਚ ਚੋਰੀ ਅਤੇ ਲੁੱਟ ਖੋਹ ਦੀਆਂ ਹੋ ਰਹੀਆਂ ਘਟਨਾਵਾਂ ਤੋਂ ਪਰੇਸ਼ਾਨ ਕਪੂਰਥਲਾ ਵਿਧਾਨ ਸਭਾ ਹਲਕੇ ਦੇ ਦੋਨਾਂ ਖੇਤਰਾਂ ਦੇ ਕਰੀਬ ਚਾਲੀ ਪਿੰਡਾਂ ਦੇ ਸਰਪੰਚਾਂ ਨੇ ਇਕੱਤਰ ਹੋ ਕੇ ਇੱਕ ਮੀਟਿੰਗ ਕੀਤੀ ਤੇ ਇਸ ਦੌਰਾਨ ਉਹਨਾਂ ਵੱਲੋਂ ਇੱਕ ਜਥੇਬੰਦੀ ਦਾ ਵੀ ਗਠਨ ਕੀਤਾ ਗਿਆ, ਜਿਸ ਵਿੱਚ ਸਿੱਧਵਾਂ ਦੋਨਾਂ ਦਾ ਸਰਪੰਚ ਸੁਖਵਿੰਦਰ ਸਿੰਘ ਨੇਕੀ ਨੂੰ ਪ੍ਰਧਾਨ ਚੁਣਿਆ ਗਿਆ। ਸਰਪੰਚਾਂ ਨੇ ਕਿਹਾ ਕਿ ਜਿੱਥੇ ਇਲਾਕੇ ਵਿੱਚ ਲੁੱਟ ਖੋਹ ਅਤੇ ਚੋਰੀ ਦੀਆਂ ਘਟਨਾਵਾਂ ਤੇ ਲਗਾਮ ਨਹੀਂ, ਉੱਥੇ ਕਪੂਰਥਲਾ ਹਲਕੇ ਵਿੱਚ ਬਲਾਕ ਪੰਚਾਇਤ ਅਫਸਰ ਨਾ ਹੋਣ ਦੇ ਚਲਦੇ ਪੰਚਾਇਤਾਂ ਦੇ ਕੰਮ ਨਹੀਂ ਹੋ ਰਹੇ ਹਨ ਤੇ ਪਿੰਡ ਦੇ ਵਿਕਾਸ ਕਾਰਜ ਠੱਪ ਹੋ ਕੇ ਰਹਿ ਗਏ ਹਨ।
ਇਹ ਉਪਰਾਲਾ ਸ਼ੁਰੂ ਹੋਇਆ, ਇਹ ਸਾਡੇ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਜੀ ਭਾਣੋ ਲੰਗਾ ਤੇ ਸਾਡੇ ਵੱਡੇ ਵੀਰ ਸੁਖਵਿੰਦਰ ਸਿੰਘ ਨੇਕੀ, ਜਿਨ੍ਹਾਂ ਨੇ ਇਲਾਕੇ ਦੀਆਂ ਪੰਚਾਇਤਾਂ ਨੂੰ ਇਕੱਤਰ ਕੀਤਾ, ਪੰਚਾਂ ਨੂੰ, ਸਰਪੰਚਾਂ ਨੂੰ, ਲੰਬੜਦਾਰਾਂ ਨੂੰ ਤੇ ਹੋਰ ਮੋਹਤਬਰ ਬੰਦਿਆਂ ਨੂੰ। ਤੇ ਇਹ ਜੋ ਚੱਕਣ ਚੱਕਿਆ ਹੈ, ਅਸੀਂ ਸਾਰੇ ਪੰਚ ਸਰਪੰਚ ਇਹਨਾਂ ਦੇ ਨਾਲ ਆ ਤੇ ਜੋ ਵੀ ਮੁੱਦੇ ਬੀਡੀਓ ਦਫ਼ਤਰ ਦੇ, ਜੋ ਵੀ ਮੁੱਦੇ ਹੋਰ ਆਪਣੇ ਸਰਕਾਰੀ ਦਫ਼ਤਰਾਂ ਦੇ, ਉਹ ਅਸੀਂ ਇਹਨਾਂ ਦੇ ਨਾਲ ਹੋ ਕੇ ਤੁਰਾਂਗੇ। ਬਾਕੀ ਅਸੀਂ ਸੰਗਤ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੋ ਨੇਕੀ ਸੁਖਵਿੰਦਰ ਸਿੰਘ ਨੇਕੀ ਜੀ ਨੂੰ ਇਹਨਾਂ ਸਾਰੀ ਕਮੇਟੀ ਦਾ ਪ੍ਰਧਾਨ ਚੁਣਿਆ ਗਿਆ ਤੇ ਕਿਸੇ ਨੂੰ ਕੋਈ ਇਤਰਾਜ਼ ਤੇ ਨਹੀਂ?
ਕੋਈ ਇਤਰਾਜ਼ ਨਹੀਂ? ਠੀਕ ਹੈ ਜੀ। ਇਹ ਜ਼ਰੂਰੀ ਸਾਨੂੰ ਅਸੀਂ ਪੁੱਛਣਾ ਸਾਨੂੰ ਜ਼ਰੂਰੀ ਆ। ਤੇ ਹੁਣ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿੰਨੀ ਸੰਗਤ ਚੱਲ ਕੇ ਆਈ ਆ ਦੂਰੋਂ ਨੇੜਿਓਂ ਇਲਾਕੇ ਚੋਂ ਇਕੱਠੀ ਹੋਈ ਸੰਗਤ, ਇਸੇ ਤਰ੍ਹਾਂ ਸਹਿਯੋਗ ਦੇਵੇ। ਇਹ ਹਲੇ ਅੱਜ ਆਰੰਭਤਾ ਹੋਈ ਹੈ ਜੀ, ਇਸ ਤੋਂ ਅੱਗੇ ਜੋ ਕਾਰਜ ਹੋਣੇ ਆ ਉਹ ਇੱਕ ਲਿਖਿਆ ਕਮੇਟੀ ਬਣਾਉਣ ਬਣੂਗੀ, ਉਹਦੇ ਵਿੱਚ ਫਿਰ ਜੋ ਜੋ ਵੀ ਕਿਸੇ ਦੇ ਸੁਝਾਅ ਹੋਣਗੇ ਵੀ ਇੱਥੇ ਮੁਸ਼ਕਲ ਆ, ਆਹ ਮੁਸ਼ਕਲ ਆ, ਉਸ ਮੁਸ਼ਕਲ ਨੂੰ ਫਿਰ ਹੱਲ ਕੀਤਾ ਜਾਊਗਾ। ਸਾਰੇ ਹਾਂਜੀ ਸਰਪੰਚਾਂ ਦੀ ਸਰਪੰਚਾਂ ਦੀ ਆ, ਪਬਲਿਕ ਸਾਰੀ ਨਾਲ ਆ, ਔਰ ਇਹਦੇ ਵਿੱਚ ਕੋਈ ਪਾਰਟੀ ਬਾਜੀ ਵਾਲਾ ਚੱਕਰ ਨਹੀਂ ਹੈਗਾ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵਿਕਾਸ ਦੇ ਕੰਮਾਂ ਨੂੰ, ਇਲਾਕੇ ਦਾ ਵਿਕਾਸ ਹੋਵੇ, ਪਿੰਡਾਂ ਦਾ ਵਿਕਾਸ ਹੋਵੇ।
ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੱਲੋਂ ਬਾਜ਼ਾਰ ਦੇ ਵਿੱਚ ਬਹਿ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ ਤੇ ਉਹਨਾਂ ਸਮੱਸਿਆਵਾਂ ਦਾ ਹੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਉਹਨਾਂ ਕਿਹਾ ਕਿ ਆਪ ਦੀ ਸਰਕਾਰ ਲੋਕਾਂ ਦੀ ਵਚਨਬੱਧ ਹੈ ਤੇ ਉਹਨਾਂ ਦੀ ਸਰਕਾਰ ਨੇ ਜੋ ਕਿਹਾ ਹੈ ਉਹ ਹਰ ਸੰਭਵ ਹਾਲ ਵਿੱਚ ਕਰੇਗੀ।
ਸਮੱਸਿਆ ਸੁਣਨ ਲਈ ਮਲੋਟ ਪਹੁੰਚੇ ਹੋ, ਕਿਸ ਤਰ੍ਹਾਂ ਦੀਆਂ ਜਿਹੜੀਆਂ ਲੋਕਾਂ ਦੀਆਂ ਸਮੱਸਿਆ ਸੁਣ ਰਹੇ ਹੋ?
ਅ, ਦੇਖੋ ਜੀ, ਮੈਂ ਅੱਜ ਆਪਣੇ ਮਲੋਟ ਸ਼ਹਿਰ ਦੇ ਵਿੱਚ ਬਾਜ਼ਾਰ ਦੇ ਵਿੱਚ ਆਈ ਹਾਂ ਕਿਉਂਕਿ ਮੇਰੇ ਭੈਣ ਭਰਾ ਜਿਹੜੇ ਦੁਕਾਨਾਂ ਤੇ ਕੰਮ ਕਰਦੇ ਨੇ, ਮੇਰੇ ਦੁਕਾਨਦਾਰ ਭਰਾ, ਉਹਨਾਂ ਦੀਆਂ ਸਮੱਸਿਆਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਮੈਂ ਬਾਜ਼ਾਰ ਦੇ ਵਿੱਚ ਆਈ ਹਾਂ, ਕਿਉਂਕਿ ਇਹ ਉਹ ਭੈਣ ਭਰਾ ਨੇ ਜਿਹੜੇ ਸਾਰਾ ਦਿਨ ਦੁਕਾਨਾਂ ਤੇ ਕੰਮ ਕਰਦੇ ਔਰ ਇਹਨਾਂ ਕੋਲ ਟਾਈਮ ਨਹੀਂ ਹੁੰਦਾ। ਜਦੋਂ ਕਿਤੇ ਮੈਂ ਹੁੰਦੀ ਹਾਂ ਤਾਂ ਇਹ ਆਪਦੇ ਕੰਮ 'ਚ ਬਿਜ਼ੀ ਹੁੰਦੇ ਨੇ। ਇਸ ਕਰਕੇ ਮੈਂ ਅਫਸਰ ਸਾਹਿਬਾਨਾਂ ਨੂੰ ਨਾਲ ਲੈ ਕੇ ਜਿਹੜੀਆਂ ਇੱਥੋਂ ਦੀਆਂ ਲੋਕਲ ਸਮੱਸਿਆਵਾਂ ਸੁਣਨ ਆਈ ਹਾਂ, ਸੋ ਉਹਨਾਂ ਨੂੰ ਹੱਲ ਕਰਾਂਗੇ।
ਮੈਮ, ਕਿਸ ਤਰ੍ਹਾਂ ਦੇਖਦੇ ਹੋ, ਪਾਕ ਅਤੇ ਭਾਰਤ ਦੇ ਵਿੱਚ ਵਿਰਾਮ ਹੋਇਆ ਸੀ ਤਾਂ ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਜਿਹੜਾ ਇੱਕ ਵਿਸ਼ਵਾਸ ਤੋੜਿਆ ਗਿਆ, ਤਾਂ ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪਾਕਿਸਤਾਨ ਦੀ ਅ, ਜੇ ਪਿਛਲੇ ਸਾਲਾਂ ਤੋਂ ਜਦੋਂ ਤੋਂ ਆਜ਼ਾਦੀ ਮਿਲੀ ਹੈ, ਉਸ ਤੋਂ ਬਾਅਦ ਜਿੰਨੀਆਂ ਵੀ ਜੰਗਾਂ ਹੋਈਆਂ, ਉਹਦੇ ਵਿੱਚ ਕਿਤੇ ਨਾ ਕਿਤੇ ਪਾਕਿਸਤਾਨ ਵੱਲੋਂ ਇਹੋ ਜਿਹੀਆਂ ਹਰਕਤਾਂ ਸਾਹਮਣੇ ਆਉਂਦੀਆਂ ਰਹੀਆਂ। ਸੋ ਇਹ ਐਕਸਪੈਕਟਡ ਸੀਗਾ ਕਿ ਅਸੀਂ ਅ, ਭਾਵੇਂ ਇਹਨੂੰ ਆਪਾਂ ਯੁੱਧਬੰਦੀ ਹੋ ਗਈ ਹੈ, ਪਰ ਅਸੀਂ ਆਪਣੇ ਆਪ ਤੋਂ ਪੂਰੀ ਤਰ੍ਹਾਂ ਅਲਰਟ ਸੀ, ਸਾਡੀ ਜਿਹੜੀ ਸੈਨਾ ਸੀ। ਸੋ ਅ, ਭਾਰਤ ਦੀ ਸੈਨਾ ਜਿਹੜੀ ਆ ਉਹ ਬਹੁਤ ਹੀ ਮਜ਼ਬੂਤੀ ਦੇ ਨਾਲ ਭਾਰਤ ਦੀ ਰਾਖੀ ਕਰ ਰਹੀ ਹੈ, ਸਾਨੂੰ ਉਹਨਾਂ ਤੇ ਮਾਣ ਹੈ।
ਕੁਝ ਦੇਰ ਬਾਅਦ ਅੱਜ ਭਾਰਤ ਪਾਕਿਸਤਾਨ ਦੀ ਦੋਨਾਂ ਦੇਸ਼ਾਂ ਦੀ ਮੀਟਿੰਗ ਵੀ ਹੋ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਬਹੁਤ ਚੰਗੀ ਗੱਲ ਹੈ ਕਿਉਂਕਿ ਅ, ਅਸੀਂ ਅਮਨ ਚਾਹੁੰਦੇ ਹਾਂ, ਸ਼ਾਂਤੀ ਚਾਹੁੰਦੇ ਹਾਂ, ਕਿਉਂਕਿ ਜਿਹੜੇ ਯੁੱਧ ਹੁੰਦੇ ਆ ਉਹਨਾਂ ਦਾ ਖਾਮਿਆਜ਼ਾ ਜਿਹੜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ। ਸੋ ਆਮ ਲੋਕਾਂ ਦੀ ਜ਼ਿੰਦਗੀ ਦੇ ਲਈ ਹੀ ਸਾਡੇ ਸੈਨਿਕ ਜਿਹੜੇ ਆ ਉਹ ਸਰਹੱਦਾਂ ਤੇ ਲੜਦੇ ਆ। ਸੋ ਇਸ ਮੀਟਿੰਗ ਦੇ ਵਿੱਚ ਚੰਗੇ ਰਿਜ਼ਲਟ ਆਉਣ, ਇਹ ਅਸੀਂ ਕਾਮਨਾ ਕਰਦੇ ਹਾਂ।
ਪੰਜਾਬ ਦੇ ਵਿੱਚ ਸਕੂਲ ਬੰਦ ਨੇ ਤਾਂ ਅਕਸਰ ਹੁਣ ਖੋਲ੍ਹੇ ਵੀ ਗਏ ਨੇ, ਲੋਕਾਂ ਦੇ ਵਿੱਚ ਡਰ ਭੈ ਦਾ ਕਾਫੀ ਮਾਹੌਲ ਬਣਿਆ ਪਿਆ, ਕੀ ਅਪੀਲ ਕਰਦੇ ਹੋ?
ਅ, ਪਹਿਲਾਂ ਤਾਂ ਮੈਂ ਆਪਣੇ ਅ, ਸਾਰੇ ਲੋਕਾਂ ਨੂੰ ਇਹ ਅਪੀਲ ਕਰਾਂਗੀ ਕਿ ਆਪਣੇ ਮਨ 'ਚ ਕਿਸੇ ਤਰ੍ਹਾਂ ਦਾ ਡਰ ਭੈ ਨਾ ਰੱਖੋ, ਕਿਉਂਕਿ ਅਸੀਂ ਲੋਕਾਂ ਦੇ ਨਾਲ ਹਾਂ, ਭਾਰਤੀ ਸੈਨਾ ਲੋਕਾਂ ਦੇ ਨਾਲ ਹੈ। ਔਰ ਖਾਸ ਕਰਕੇ ਮੈਂ ਮੀਡੀਆ ਵਾਲਿਆਂ ਨੂੰ ਅਪੀਲ ਕਰਾਂਗੀ ਕਿ ਜਿਹੜੇ ਕਈ ਵਾਰੀ ਬਹੁਤ ਜ਼ਿਆਦਾ ਚੀਜ਼ਾਂ ਨੂੰ ਐਗਜ਼ੈਗਰੇਟ ਕਰਕੇ ਲੋਕਾਂ ਤੱਕ ਪਹੁੰਚਾਇਆ ਜਾਂਦਾ, ਸੋ ਇਸ ਤਰ੍ਹਾਂ ਨਾ ਕੀਤਾ ਜਾਵੇ। ਹਾਲਾਤ ਨਾਰਮਲ ਹੈ ਤਾਂ ਲੋਕਾਂ ਤੱਕ ਉਹ ਨਾਰਮਲ ਹੀ ਦਿਖਾਏ ਜਾਣ ਤਾਂ ਕਿ ਸਾਡੇ ਪਰਿਵਾਰ ਹੈ ਜਿਹੜੇ ਉਹ ਕਿਸੇ ਤਰ੍ਹਾਂ ਨਾਲ ਭੈਭੀਤ ਨਾ ਹੋਣ। ਸੋ ਬਿਲਕੁਲ ਅਮਨ ਸ਼ਾਂਤੀ ਵਾਲਾ ਮਾਹੌਲ ਹੈ।
ਠੀਕ ਹੈ।
ਮਲੋਟ ਦੇ ਨਜ਼ਦੀਕ ਪਿੰਡ ਦਾਨੇਵਾਲਾ ਵਿਖੇ ਸੋਲੋ ਅਨਾਜ ਗੋਦਾਮ ਵਿੱਚ ਅਨਲੋਡਿੰਗ ਵਾਸਤੇ ਜਾ ਰਹੇ ਇੱਕ ਟਰੱਕ ਪੁਲਟ ਜਾਣ ਕਰਕੇ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਮੌਕੇ ਤੇ ਪੁੱਜੀ ਥਾਣਾ ਸਿਟੀ ਮਲੋਟ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਇਹ ਜੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਇੱਥੇ ਇੱਕ ਦਸ ਟਾਇਰਾ ਟਰਾਲਾ ਸੀਗਾ, ਉਹ ਪਲਟ ਗਿਆ, ਜਿਹਦੇ ਵਿੱਚ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਪੀਤਾ, ਉਹਦੀ ਡੈਥ ਹੋ ਗਈ। ਦੋ ਜਣੇ ਉਹਦੇ ਨਾਲ ਸੀਗੇ, ਉਹਨਾਂ ਦਾ ਬਚਾਅ ਹੋ ਗਿਆ ਜੀ। ਡੈੱਡ ਬੋਡੀ ਨੂੰ ਅਸੀਂ ਸਿਵਲ ਹਸਪੀਟਲ ਮੋਰਚਰੀ ਵਿੱਚ ਭੇਜਤਾ ਜੀ। ਪਰਿਵਾਰ ਨੂੰ ਬੁਲਾ ਕੇ ਜੋ ਬਣਦੀ ਕਾਰਵਾਈ ਕਰ
ਇਹ ਹਾਦਸੇ ਦੀ ਕਿਸੇ ਦੀ ਜ਼ਿੰਮੇਵਾਰੀ ਤਾਂ ਕੋਈ ਨਹੀਂ ਹੈ ਜੀ?
ਨਹੀਂ ਜੀ, ਇਹੋ ਜਿਹਾ ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਜੀ। ਬਾਕੀ ਜਿਹੜੇ ਨਾਲ ਦੇ ਉਹਦੇ ਦੋ ਜਵਾਨ ਸੀਗੇ ਤੇ ਪਰਿਵਾਰ ਤੋਂ ਪੁੱਛ ਕੇ ਅੱਗੇ ਵੇਖਦੇ ਆ ਕੀ ਬੰਦਾ ਅੱਗੇ ਇਨਵੈਸਟੀਗੇਸ਼ਨ।
ਇਹ ਹੈ ਮੰਡੀ ਕਿਲਿਆਂ ਵਾਲੀ, ਏਸ਼ੀਆ ਦੀ ਸਭ ਤੋਂ ਵੱਡੀ ਪਸ਼ੂ ਮੰਡੀ ਵਿਖੇ ਸੁਵਿਧਾਵਾਂ ਦੀ ਘਾਟ ਦੇ ਨਾਲ ਪੈ ਗਿਆ ਰੌਲਾ। ਪਸ਼ੂ ਵੇਚਣ ਆਏ ਲੋਕਾਂ ਦਾ ਕਹਿਣਾ ਹੈ ਕਿ ਮੰਡੀ ਵਿੱਚ ਕੋਈ ਵੀ ਸਹੂਲਤ ਨਹੀਂ ਹੈ, ਨਾ ਸਫਾਈ, ਨਾ ਪੀਣ ਵਾਲਾ ਪਾਣੀ। ਉਹਨਾਂ ਕਿਹਾ ਕਿ ਇੱਥੇ ਲੋਕੀ ਦੂਰ ਦੂਰ ਤੋਂ ਆਉਂਦੇ ਹਨ ਤੇ ਇੰਨੀ ਗਰਮੀ ਵਿੱਚ ਪੀਣ ਵਾਲਾ ਪਾਣੀ ਤੱਕ ਇਹਨਾਂ ਨੂੰ ਨਹੀਂ ਮਿਲਦਾ।
ਦਾ ਰਹਿਣ ਵਾਲਾ ਹੈ?
ਦਲੇਲ ਵਾਲਾ ਪਿੰਡ ਹੈ ਜੀ।
ਹੂੰ, ਨਾਮ ਕੀ ਹੈ?
ਕਾਲਾ।
ਕਿ ਬਾਈ, ਕੀ ਕਹਿਣਾ ਚਾहेंगे, ਸਰਕਾਰੀ ਮੰਡੀ ਹੋਈ ਹੋਈ ਹੈ?
ਕੋਈ ਸਹੂਲਤ ਨਹੀਂ, ਪਾਣੀ ਗਾਈਆਂ ਨੂੰ ਪਿਆਉਣਾ ਮੁੱਲ ਮਿਲਦਾ, ਜੇ ਆਪ ਪੀਣਾ ਤਾਂ ਵੀ ਮੁੱਲ ਆ। ਕੋਈ ਹਰੇ ਪੱਠੇ ਦੀ ਕੋਈ ਕੋਈ ਵਾਸਤਾ ਨਹੀਂ ਹੈ ਮੰਡੀ 'ਚ।
ਮੰਗ ਕੀ ਕਰਦੇ ਹੋ, ਸਰਕਾਰੀ ਪਰਚੀ ਕਿਵੇਂ ਦੇਖਦੇ ਹੋ ਸਰਕਾਰੀ ਪਰਚੀ?
ਕਿਹੜੇ ਹਿਸਾਬ ਨਾਲ ਸਰਕਾਰੀ ਪਰਚੀ ਚਾਹੀਦੀ ਹੈ ਜੀ, ਉਵੇਂ ਪਾਣੀ ਚਾਹੀਦਾ ਗਾਈਆਂ ਨੂੰ ਪਿਆਉਣ ਵਾਸਤੇ, ਨਲਕਾ ਚਾਹੀਦਾ, ਮੋਟਰ ਚਾਹੀਦੀ ਹੈ, ਇੱਥੇ ਕੁਝ ਨਹੀਂ ਮਿਲਦਾ ਜੀ।
ਕੁਛ ਨਹੀਂ ਮਿਲਦਾ। ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗਦਾ ਇਹ ਹੈ ਵੀ ਜਦੋਂ ਸਰਕਾਰੀ ਪਰਚੀ ਕੱਟ ਰਿਹਾ, ਗਾਈਆਂ ਨੂੰ ਪਾਣੀ ਚਾਹੀਦਾ, ਹਰਾ ਚਾਰੇ ਦੀ ਸਫਾਈ ਕਿਵੇਂ ਸਹੂਲਤ ਚਾਹੀਦੀ ਹੈ ਜੀ, ਗੰਦਗੀ ਪੈ ਰਹੀ ਹੈ, ਸਫਾਈ ਚਾਹੀਏ।
ਠੀਕ ਹੈ। ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲੇ ਹੋ?
ਨਾਮ ਮੇਰਾ ਬਾਈ ਜੀ ਸੁਖਚੈਨ ਸਿੰਘ ਹੈ, ਮੋਗਾ ਜ਼ਿਲ੍ਹਾ, ਮਾਣੂਕੇ ਗਿੱਲ ਪਿੰਡ।
ਕੀ ਕਹਿਣਾ ਚਾਹੋਗੇ ਬਈ, ਸਰਕਾਰੀ ਮੰਡੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮੰਡੀ ਠੀਕ ਆ ਬਾਈ ਜੀ, ਪਰ ਮੰਡੀ ਦੇ ਵਿੱਚ ਕੋਈ ਪ੍ਰਬੰਧ ਹੈ ਨਹੀਂਗਾ। ਨਾ ਤਾਂ ਕੋਈ ਪਾਣੀ ਦਾ ਪ੍ਰਬੰਧ ਹੈ, ਨਾ ਕੋਈ ਸਫਾਈ ਦਾ ਪ੍ਰਬੰਧ ਹੈ, ਨਾ ਇੱਥੇ ਕੋਈ ਡਾਕਟਰ ਦਾ ਪ੍ਰਬੰਧ ਹੈ ਜੀ। ਕੋਈ ਪ੍ਰਬੰਧ ਨਹੀਂ ਬਾਈ, ਇਹ ਹੋਣਾ ਚਾਹੀਦਾ, ਸਾਡਾ ਮਸਲਾ ਹੱਲ ਹੋਣਾ ਹੋਣਾ ਚਾਹੀਦਾ।
ਮੰਗ ਕੀ ਕਰਦੇ ਹੋ?
ਨਾ ਕੋਈ ਹਰੇ ਪੱਠੇ ਦਾ ਪ੍ਰਬੰਧ ਹੈ ਇੱਥੇ ਖਾਸ ਜਮੇ। ਆਹ ਵੇਖ ਲਓ ਕਿੰਨੇ ਤੁਸੀਂ ਵਿਖਾਓ ਆਵੇ ਕਿੰਨਾ ਗੰਦ ਪਿਆ ਮੰਡੀ ਦੇ ਵਿੱਚ, ਸਫਾਈ ਹੋਣੀ ਚਾਹੀਦੀ।
ਤਾਂ ਕੀ ਮੰਗ ਕੀ ਕਰਦੇ ਹੋ, ਸਰਕਾਰੀ ਪਰਚੀ ਨੂੰ ਲੈ ਕੇ ਵੀ ਕੋਈ?
ਸਰਕਾਰੀ ਪਰਚੀ ਠੀਕ ਹੈ, ਹੋਣੀ ਚਾਹੀਦੀ ਸਰਕਾਰੀ ਪਰਚੀ, ਐ ਨਹੀਂ ਕੋਈ ਗੱਲ, ਪਰ ਨਾਲ ਸਹੂਲਤ ਵੀ ਹੋਣੀ ਚਾਹੀਦੀ ਹੈ। ਆਹ ਹੁਣ ਪਸ਼ੂਆਂ ਨੂੰ ਪਿਆਉਣ ਨੂੰ ਪਾਣੀ ਹੈ ਨਹੀਂ, ਮੁੱਲ ਦਾ ਪਾਣੀ ਪਈ ਜਾਂਦੇ। ਪੰਜਾਹ ਰੁਪਏ ਇੱਕ ਮਸ਼ਕ ਦੇ ਲੈ ਰਹੇ ਪਾਣੀ ਦੇ। ਦੱਸੋ, ਜਦੋਂ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਲਿਖਾਈ ਦੀ ਪਰਚੀ ਲੈਂਦੇ ਆ ਤੇ ਕਿਉਂ ਨਹੀਂ ਪਾਣੀ ਦਾ ਪ੍ਰਬੰਧ ਕਰਦੇ ਵੀ?
ਸਰਕਾਰੀ ਪਰਚੀ
ਪਾਣੀ ਇੰਨਾ ਖਾਰਾ ਇੱਥੇ ਰਹੇ ਰੱਬ ਦਾ ਨਾ।
ਸਰਕਾਰੀ ਪਰਚੀ ਕਿੰਨੀ ਹੈ?
ਇਹ ਚਾਰ ਪਰਸੈਂਟ ਲੈਂਦੇ ਮੇਰੇ ਹਿਸਾਬ ਨਾਲ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।